98 ਚ ਆਪਰੇਸ਼ਨ ਕਰਾ ਕੇ ਆਏ ਤੇ ਉਦੋਂ ਕੋਰ ਕਮੇਟੀ ਨਹੀਂ ਸੀ ਪੋਲੀਟੀਕਲ ਅਫੇਅਰ ਕਮੇਟੀ ਸੀ ਪੰਜਾਬ ਭਵਨ ਚ ਚੰਡੀਗੜ੍ਹ ਮੀਟਿੰਗ ਹੋਈ ਸਾਰੀ ਕੋਰ ਕਮਿਊਨਿਟੀ ਬੈਠੀ ਬਾਲ ਸਾਹਿਬ ਨੇ ਕਿਹਾ ਕਹਿੰਦੇ ਵੀ ਮੇਰੇ ਕੋਲ ਹੁਣ ਦੋਨੋਂ ਸੇਵਾਵਾਂ ਨਹੀਂ ਹੁੰਦੀਆਂ ਮੈਂ ਆਪਣੇ ਤੁਹਾਡੇ ਸਾਥੀਆਂ ਨੂੰ ਬੇਨਤੀ ਕਰਦਾ ਹਾਂ ਕਿ ਤੁਸੀਂ ਜੀਨੂੰ ਵੀ ਯੋਗ ਸਮਝਦੇ ਹੋ ਉਹਨੂੰ ਆਪਣਾ ਪ੍ਰਧਾਨ ਬਣਾਓ ਸਰਦਾਰ ਕਿਰਪਾਲ ਸਿੰਘ ਬਡੂਂਗਰ ਨੇ ਪਹਿਲੀ ਵਾਰ ਕਿਹਾ ਕਿ ਬਾਦਲ ਸਾਹਿਬ ਇਹ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ। ਜਦੋਂ ਤੋਂ ਬਾਅਦ ਰੈਗੂਲਰ ਪ੍ਰਧਾਨ ਬਣਾਉਣਾ ਸੀ ਤੇ ਸਵੇਰੇ 8 ਵਜੇ ਮੇਰੇ ਕੋਲ ਘਰ ਆਏ ਕਹਿੰਦੇ ਮੈਂ ਸੰਗਰੂਰ ਤੋਂ ਟੀਂਟਸੇ ਕੋਲ ਹੋ ਕੇ ਆਇਆ ਤੇ ਮੈਂ ਕਿਹਾ ਸੀ ਕਿ ਟੀਂਟਸਾ ਸਾਹਿਬ ਪ੍ਰਧਾਨ ਬਣਾਉਣਾ ਹੁਣ ਪਾਰਟੀ ਨੇ ਚੁਣਨਾ ਤੁਹਾਡੀ ਬਣਨ ਦੀ ਇੱਛਾ ਤਾਂ ਤੁਸੀਂ ਦੱਸੋ। ਕਹਿੰਦੇ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਨਾ ਚਾਹੀਦਾ। ਇਹ ਸਭ ਲੋਕ ਕੋਈ ਈਰਖਾ ਵਾਸੋ ਕੇ ਕੋਈ ਕਹਿ ਸਕਦਾ ਪਰ ਜਦ ਵੀ ਪ੍ਰਧਾਨ ਸਾਹਿਬ ਨੂੰ ਸਰਦਾਰ ਸ਼ਹੀਰ ਸਿੰਘ ਬਾਦਲ ਨੂੰ ਇਹ ਸੇਵਾ ਸਾਂਭੀ ਗਈ ਇਹ ਪਾਰਟੀ ਵੱਲੋਂ ਸਾਂਭੀ ਗਈ ਜਦ ਐਮਰਜੈਂਸੀ ਲੱਗੀ ਸਰਕਾਰ ਬਣਾਉਣ ਦੀ ਆਫਰ ਦਿੱਤੀ ਗਈ ਅਕਾਲੀ ਦਲ ਨੂੰ ਤੇ ਇਹ ਵੀ ਮੈਂ ਗੁਰੂ ਦੀ ਹਜ਼ੂਰੀ 'ਚ ਕਹਿੰਨਾ ਬਹੁਤ ਆਤ ਲੀਡਰਸ਼ਿਪ ਨੇ ਉਹ ਆਫਰ ਦੇ ਨਾਲ ਸਹਿਮਤੀ ਪ੍ਰਗਟਾਈ ਕਿ ਅਕਾਲੀ ਦਲ ਨੂੰ ਸੱਤਾ ਲੈ ਲੈਣੀ ਚਾਹੀਦੀ ਹੈ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਤਾ ਆਉਂਦੀਆਂ ਰਹਿੰਦੀਆਂ ਨੇ ਜਾਂਦੀਆਂ ਰਹਿੰਦੀਆਂ ਨੇ ਪਰ ਸਦਾਨਤ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ ਅੱਜ ਗੱਲ ਮਨੁੱਖੀ ਅਧਿਕਾਰਾਂ ਦੀ ਹੈ ਅੱਜ ਸੰਵਿਧਾਨ ਦੀ ਹੈ ਜਿਹੜੇ ਆਵਾਜ਼ਾਂ ਉੱਠਦੀਆਂ ਨੇ ਨਾ ਕਿ ਸੱਤਾ ਵੇਲੇ ਅਕਾਲੀ ਚੁੱਪ ਰਹੇ ਉਦੋਂ ਬੰਦੀ ਸਿੰਘਾਂ ਦੀ ਗੱਲ ਨੇ ਯਾਦ ਆਈ ਬਾਦਲ ਸਾਹਿਬ ਨੇ ਜਦ ਉਥੇ ਬੈਠ ਕੇ ਸਲਾਹ ਕਰਨ ਤੋਂ ਬਾਅਦ ਸਰਦਾਰ ਮਨਮੋਹਨ ਸਿੰਘ ਨਾਲ ਗੱਲ ਕੀਤੀ ਤੇ ਉਸੇ ਵੇਲੇ ਸ਼੍ਰੋਮਣੀ ਕਮੇਟੀ ਵੱਲੋਂ ਰਿਪਰੈਜ਼ੈਂਟੇਸ਼ਨ ਦੇ ਕੇ ਰਾਜਵਾਨ ਸਾਹਿਬ ਦੀ ਸਜ਼ਾ ਨੂੰ ਸਟੇ ਕਰਾਇਆ ਬਹੁਤੇ ਲੋਕਾਂ ਨੂੰ ਨਾ ਇਹ ਇੰਨਾ ਪਤਾ ਹੋਵੇ ਕਿ ਬਾਦਲ ਸਾਹਿਬ ਅੰਦਰੋਂ ਧਾਰਮਿਕ ਕਿੰਨੇ ਸੀ ਇੱਕ ਦਿਨ ਸਾਡੇ ਕੋਲ ਲੁਧਿਆਣੇ ਘਰ ਬੈਠੇ ਮੇਰੇ ਕੋਲ ਤੇ ਐ ਜੇਬ ਚੋਂ ਪਰਚੀ ਕੱਢ ਕੇ ਕਹਿੰਦੇ ਗਰੇਵਾਲ ਸਾਹਿਬ ਆਹ ਪੜੋ ਕੀ ਐ ਮੈਂ ਪੜਿਆ ਲਿਖਿਆ ਮਾਇਆ ਹੋਈ 나ਗਨੀ ਜਖਤ ਰਹੇ ਲਪਟਾਏ ਜੋ ਜੋ ਇਸ ਕੀ ਸੇਵਾ ਕਰੇ ਤਿਸ ਹੀ ਕੋ ਫਿਰ ਖਾਏ ਕਹਿੰਦੇ ਮੈਨੂੰ ਕਿਸੇ ਮਹਾਪੁਰਖ ਨੇ ਤੋਖ ਦੱਸੀ ਤੇ ਮੈਨੂੰ ਚੰਗੀ ਲੱਗੀ ਤੇ ਮੈਂ ਲਿਖ ਕੇ ਜੇਬ ਚ ਰੱਖ ਲਈ ਐ ਜਦ ਮੈਂ ਹੁਣ ਕਾਰ ਚ ਬੈਠਦਾ ਮੈਂ ਜਿੰਨੀ ਵਾਰ ਵਾਧੂ ਤੋਂ ਵਾਦੇ ਨੂੰ ਪੜਨ ਦੀ ਕੋਸ਼ਿਸ਼ ਕਰਦਾ ਕਾਰ ਚ ਬੈਠਣ ਲੱਗਿਆ ਹੱਥ ਧੋਕੇ ਗੁਟਕਾ ਖੋਲ ਲੈਂਦੇ ਸਨ ਪੰਥ ਪਰਸਤੀ ਦਿਲ ਚ ਸੀ ਦਿਖਾਵੇ ਚ ਨਹੀਂ ਮੈਨੂੰ ਕਹਿੰਦੇ ਹੁੰਦੇ ਸੀ ਕਿ ਮੈਨੂੰ ਇੱਕੋ ਹੀ ਕਮੀ ਰਹੀ ਗਰੇਵਾਲ ਸਾਹਿਬ ਬਾਣੀ ਮੈਨੂੰ ਕੰਠ ਨਹੀਂ ਹੋ ਜਿੰਨੀ ਹੋਣੀ ਚਾਹੀਦੀ ਸੀ ਪਰ ਭਿੱਜੇ ਹੋਏ ਸੀ ਭਿੱਜੇ ਦੂਸਰੀ ਗੱਲ ਮੈਂ ਜਿਹੜੀ ਤੁਹਾਨੂੰ ਕਹਿਣੀ ਚਾਹੁੰਦਾ ਬਹੁਤੇ ਲੋਕਾਂ ਨੂੰ ਲੱਗਦਾ ਹੁਣ ਹੈ ਕਿ ਸ਼ਾਇਦ ਬਾਦਲ ਸਾਹਿਬ ਨੇ ਸੁਖਵੀਰ ਸਿੰਘ ਬਾਦਲ ਪ੍ਰਧਾਨ ਬਣਾਤਾ ਆਕਾਲੀ ਦਲ ਦਾ ਪਾਰਟੀ ਨੇ ਬਣਾਇਆ ਉਹ ਤੁਹਾਨੂੰ ਦੱਸਦਾ ਕੀ ਹੈ ਜਦ 98 97 ਸਰਕਾਰ ਬਣੀ 98 ਚ ਆਪਰੇਸ਼ਨ ਕਰਾ ਕੇ ਆਏ ਤੇ ਉਦੋਂ ਕੋਰ ਕਮੇਟੀ ਨਹੀਂ ਸੀ ਪੋਲੀਟੀਕਲ ਅਫੇਅਰ ਕਮੇਟੀ ਸੀ ਪੰਜਾਬ ਭਵਨ ਚ ਚੰਡੀਗੜ੍ਹ ਮੀਟਿੰਗ ਹੋਈ ਸਾਰੀ ਕੋਰ ਕਮੇਟੀ ਬੈਠੀ ਬਾਦਲ ਸਾਹਿਬ ਨੇ ਕਿਹਾ ਕਹਿੰਦੇ ਵੀ ਮੇਰੇ ਕੋਲ ਹੁਣ ਦੋਨੋਂ ਸੇਵਾਵਾਂ ਨਹੀਂ ਹੁੰਦੀਆਂ ਮੈਂ ਆਪਣੇ ਤੁਹਾਡੇ ਸਾਥੀਆਂ ਨੂੰ ਬੇਨਤੀ ਕਰਦਾ ਹੈ ਕਿ ਤੁਸੀਂ ਜੀਨੂੰ ਵੀ ਯੋਗ ਸਮਝਦੇ ਹੋ ਉਹਨੂੰ ਆਪਣਾ ਪ੍ਰਧਾਨ ਬਣਾ ਲਓ ਇੱਕੋ ਦਮ ਜਿਵੇਂ ਬਿਜਲੀ ਗਰਜੀ ਹੈ ਕੋਈ ਤਵਕਕੋ ਨਹੀਂ ਸੀ ਕਰ ਸਕਦਾ ਕੋਈ ਸੋਚ ਨਹੀਂ ਸੀ ਸਕਦਾ ਕਿ ਬਾਦਲ ਸਾਹਿਬ ਇਹ ਗੱਲ ਕਰਨਗੇ ਤੇ ਸਾਨੂੰ ਇਹਦਾ ਜਵਾਬ ਦੇਣਾ ਪਊ ਦੋ ਤਿੰਨ ਮਿੰਟ ਦੀ ਸਾਇਲੈਂਸ ਤੋਂ ਬਾਅਦ ਸਰਦਾਰ ਕਿਰਪਾਲ ਸਿੰਘ ਬਡੂਂਗਰ ਨੇ ਪਹਿਲੀ ਵਾਰ ਕਿਹਾ ਕੇ ਬਾਦਲ ਸਾਹਿਬ ਇਹ ਸੇਵਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਦਿੱਤੀ ਜਾਵੇ। ਉਦੋਂ ਬਾਅਦ ਦਾਸ ਨੂੰ ਇਹ ਮੌਕਾ ਮਿਲਿਆ ਮੈਂ ਤਾਂ ਇਤ ਕੀਤੀ। ਫਿਰ ਢੀਂਡ ਸਾਹਿਬ ਪੁੰਦਰ ਸਾਹਿਬ ਵੀ ਉੱਥੇ ਹਾਜ਼ਰ ਸਨ ਬ੍ਰਹਮਪੁਰਾ ਸਾਹਿਬ ਸਾਰੇ ਸੀ। ਤੇ ਸਾਰਿਆਂ ਨੇ ਕਿਹਾ ਕਿ ਪ੍ਰਧਾਨ ਬਣਾ ਦਿਓ ਫਿਰ ਵਿੱਚੋਂ ਇੱਕ ਦੋ ਨੇ ਸਲਾਹ ਦਿੱਤੀ ਕਿ ਕਿਉਂਕਿ ਪ੍ਰਧਾਨ ਬਣਾਉਣ ਦਾ ਫੋਰਮ ਹੋਰ ਹੁੰਦਾ ਹੈ ਪੋਲੀਟੀਕਲ ਅਫੇਅਰ ਕਮੇਟੀ ਉਹਨਾਂ ਨੂੰ ਐਕਟਿੰਗ ਪ੍ਰਧਾਨ ਬਣਾ ਦਿਓ ਇਸ ਤਰ੍ਹਾਂ ਪ੍ਰਧਾਨ ਬਣੇ। ਜਾਦੋ ਉਦੂ ਬਾਦ ਰੈਗੂਲਰ ਪ੍ਰਧਾਨ ਬਣਾਉਣਾ ਸੀ ਤੇ ਸਵੇਰੇ 8:00 ਵਜੇ ਮੇਰੇ ਕੋਲ ਘਰ ਆਏ ਕਹਿੰਦੇ ਮੈਂ ਹਾਜ਼ਰੀ ਕਰਨੀ ਹੈ ਤੇ ਕਰਨ ਲੱਗੇ ਤੇ ਕਹਿਣ ਲੱਗੇ ਪ੍ਰਧਾਨ ਕਿਹਨੂੰ ਬਣਾਉਣਾ ਚਾਹੀਦਾ ਮੈਂ ਕਿਹਾ ਬਾਲ ਸਾਹਿਬ ਤੁਸੀਂ ਮੈਨੂੰ ਪੁੱਛਦੇ ਹੋ ਮੈਨੂੰ ਕਹਿਣ ਲੱਗੇ ਮੈਂ ਗੁਰੂ ਦੀ ਹਜ਼ੂਰੀ 'ਚ ਕਹਿ ਰਿਹਾ ਭੁੱਲ ਸਕਦਾ ਪਰ ਰੱਤੀ ਝੂਠ ਨਹੀਂ ਉਹ ਰੱਤੀ ਕਹਿੰਦੇ ਮੈਂ ਸੰਗਰੂਰ ਤੋਂ ਢੀਂਡਸੇ ਕੋਲ ਹੋ ਕੇ ਆਇਆ ਤੇ ਮੈਂ ਕਿਹਾ ਸੀ ਕਿ ਢੀਂਡਸਾ ਸਾਹਿਬ ਪ੍ਰਧਾਨ ਬਣਾਉਣਾ ਹੁਣ ਪਾਰਟੀ ਨੇ ਚੁਣਨਾ ਹੈ ਤੁਹਾਡੀ ਬਣਨ ਦੀ ਇੱਛਾ ਤਾਂ ਤੁਸੀਂ ਦੱਸ ਦਿਓ ਕਹਿੰਦੇ ਨਹੀਂ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਬਣਾਏ ਚਾਹੀਦਾ ਮੈਂ ਕਿਹਾ ਜੀ ਹੁਣ ਮੈਨੂੰ ਤੁਸੀਂ ਮੈਨੂੰ ਪੁੱਛਦੇ ਹੋ ਬਾਦਲ ਸਾਹਿਬ ਮੈਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦੀ ਵਕਾਲਤ ਕਰਨਾ ਸੋ ਮੇਰਾ ਕਹਿਣ ਦਾ ਭਾਵ ਕਿ ਇਹ ਸਭ ਲੋਕ ਕੋਈ ਈ ਰੱਖਾ ਬਸ ਹੋ ਕੇ ਕੋਈ ਕਹਿ ਸਕਦਾ ਪਰ ਜਦ ਵੀ ਪ੍ਰਧਾਨ ਸਾਹਿਬ ਨੂੰ ਸਰਦਾਰ ਸ਼ਖੀਰ ਸਿੰਘ ਬਾਦਲ ਨੂੰ ਇਹ ਸੇਵਾ ਸਾਂਭੀ ਗਈ ਇਹ ਪਾਰਟੀ ਵੱਲੋਂ ਸਾਂਭੀ ਗਈ ਹੁਣ ਫੇਰ ਅਗਲੀ ਗੱਲ ਕਰਦਾ ਕਿ ਸੱਤਾ ਨਹੀਂ ਸਿਧਾਂਤਾਂ ਦੇ ਉਪਾਸ਼ਕ ਸੰਸਦ ਆ ਪ੍ਰਕਾਸ਼ ਸਿੰਘ ਬਾਦਲ ਭੁੰਦਰ ਸਾਹਿਬ ਇਸ ਗੱਲ ਦੇ ਗਵਾਹ ਹੋਣਗੇ ਕਿਉਂਕਿ ਪੁਰਾਣਿਆਂ ਜੋ ਬੜੇ ਘੱਟ ਸਰੀ ਰਹਿ ਗਏ ਜਦ ਐਮਰਜੈਂਸੀ ਲੱਗੀ ਸਰਕਾਰ ਬਣਾਉਣ ਦੀ ਆਫਰ ਦਿੱਤੀ ਗਈ ਅਕਾਲੀ ਦਲ ਨੂੰ ਤੇ ਇਹ ਵੀ ਮੈਂ ਗੁਰੂ ਦੀ ਹਜ਼ੂਰੀ 'ਚ ਕਹਿਣਾ ਹੈ ਬਹੁਤ ਆਤ ਲੀਡਰਸ਼ਿਪ ਨੇ ਉਹ ਆਫਰ ਦੇ ਨਾਲ ਸਹਿਮਤੀ ਪ੍ਰਗਟਾਈ ਕਿ ਅਕਾਲੀ ਦਲ ਨੂੰ ਸੱਤਾ ਲੈ ਲੈਣੀ ਚਾਹੀਦੀ ਹੈ ਟਕਰਾ ਨਹੀਂ ਰੱਖਣਾ ਚਾਹੀਦਾ ਪਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਪਾਰਟੀ ਦੇ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਸੱਤਾ ਆਉਂਦੀਆਂ ਰਹਿੰਦੀਆਂ ਨੇ ਜਾਂਦੀਆਂ ਰਹਿੰਦੀਆਂ ਨੇ ਪਰ ਸਿਧਾਂਤ ਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ ਅੱਜ ਗੱਲ ਮਨੁੱਖੀ ਅਧਿਕਾਰਾਂ ਦੀ ਐ ਅੱਜ ਸੰਵਿਧਾਨ ਦੀ ਐ ਤੇ ਫੇਰ ਜਦ ਉਹਨਾਂ ਨੇ ਦੇਖਿਆ ਕਿ ਕੁਝ ਲੋਕ ਬਜ਼ਿਤੀ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਕੱਲ ਇਹਨੂੰ ਜਾਸ ਦੇ ਦੋ ਮੈਨੂੰ ਗ੍ਰਿਫਤਾਰੀ ਦੇ ਦੇ ਪਾਰਟੀ ਵੱਲੋਂ ਫੇ ਸਾਰੀ ਵਰਕਿੰਗ ਕਮੇਟੀ ਨੂੰ ਫੈਸਲਾ ਲੈਣਾ ਪਿਆ ਕਿ ਮੋਰਚਾ ਲਾਉਣਾ ਹੈ ਫੇਰ ਮੈਂ ਇੱਕ ਗੱਲ ਹੋਰ ਕਰਨੀ ਚਾਹੁੰਦਾ 23 24 ਮਾਰਚ 2012 ਦੀ ਗੱਲ ਹੈ ਮੇਰੇ ਖਿਆਲ 25 ਮਾਰਚ ਦੀ ਗੱਲ ਸ਼ਾਮ ਨੂੰ ਟੈਲੀਫੋਨ ਆਇਆ ਗਰੇਵਾਲ ਸਾਹਿਬ ਕਿੱਥੇ ਮੈਂ ਕਿਹਾ ਜੇ ਲੁਧਿਆਣਾ ਚੰਦੀ ਘੜ ਪਹੁੰਚ ਜਾ ਹਲੇ ਸਰਕਾਰ 14 ਮਾਰਚ ਨੂੰ ਸੌਹ ਚੁੱਕੀ ਆ 11 ਕੇ 12 ਦਿਨ ਬਾਅਦ ਉਥੇ ਇੱਕ ਹੋਰ ਬੈਠਾ ਸੀ ਪਾਰਟੀ ਦਾ ਲੀਡਰ ਕਹਿੰਦੇ ਥੋੜਾ ਸੰਕਟ ਹੋ ਗਿਆ ਹੈ 28 ਤਰੀਕ ਨੂੰ ਰਾਜੋਆਣੇ ਨੂੰ ਫਾਂਸੀ ਲਾਉਣ ਨੂੰ ਫਿਰਦੇ ਆ ਪਰ ਮੈਂ ਬਤਾਰ ਮੁੱਖ ਮੰਤਰੀ ਪੰਜਾਬ ਦੇ ਪੰਜਾਬ ਦੀ ਧਰਤੀ ਤੇ ਰਾਜਵਾਨਾਂ ਨੂੰ ਕਦੇ ਫਾਂਸੀ ਨਹੀਂ ਲੱਗਣ ਦੇਣੀ ਆਪਾਂ ਨੂੰ ਦੱਸੋ ਇੱਥੇ ਕਰਨਾ ਕੀ ਚਾਹੀਦਾ ਜਿਹੜੇ ਆਵਾਜ਼ਾਂ ਉੱਠਦੀਆਂ ਨੇ ਨਾ ਕਿ ਸੱਤਾ ਵੇਲੇ ਅਕਾਲੀ ਚੁੱਪ ਰਹੇ ਉਦੋਂ ਬੰਦੀ ਸਿੰਘਾਂ ਦੀ ਗੱਲ ਨਾ ਯਾਦ ਆਈ ਬਾਦਲ ਸਾਹਿਬ ਨੇ ਜਦ ਉੱਥੇ ਬੈਠ ਕੇ ਸਲਾਹ ਕਰਨ ਤੋਂ ਬਾਅਦ ਸardar Manmohan Singh ਨਾਲ ਗੱਲ ਕੀਤੀ ਦੇ ਉਸੇ ਵੇਲੇ ਸ਼੍ਰੋਮਣੀ ਕਮੇਟੀ ਵੱਲੋਂ ਰਿਪਰੈਜੈਂਟੇਸ਼ਨ ਦੇ ਕੇ ਰਾਜਵਾਨ ਸਾਹਿਬ ਦੀ ਸਜ਼ਾ ਨੂੰ ਸਟੇ ਕਰਾਇਆ ਗਿਆ ਆਖਰ ਵਿੱਚ ਮੈਂ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ ਦਰਦ ਸੀ ਇਤਿਹਾਸ ਦਾ ਦਰਦ ਸੀ ਪੰਥ ਦਾ ਦਰਦ ਸੀ ਸਿੱਖੀ ਦਾ ਕਹਿਣ ਲੱਗੇ ਜਦ 2007 'ਚ ਸਰਕਾਰ ਬਣੀ ਆ ਕਹਿੰਦੇ ਬਹੁਤ ਹਡਾਲੀਆਂ ਕਰੇ ਵਾਹ ਸਾਹਿਬ ਸਰਕਾਰਾਂ ਚੌਨਾ ਕੋਸ਼ਨਾ ਕੋਸ਼ ਇਹੋ ਜਿਹੇ ਕੰਮ ਕਰ ਦਵਾਂ ਜਿਹੜੇ ਸਿੱਖ ਇਤਿਹਾਸ ਲਈ ਦੁਬਾਰਾ ਇੱਕ ਮਾਰਗਦਰਸ਼ਨ ਬਣ ਜਾਣੇ ਫਿਰ ਕੀਤੇ ਵਿਰਾਸਤੇ ਖਾਲਸਾ ਜਾਉਂਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਨਗੇ ਚੱਪੜ ਜੀੜੀ ਜਾਉਂਗੇ ਬੰਦਾ ਸਿੰਘ ਬਹਾਦਰ ਦੀ ਯਾਦਗਾਰ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਨਗੇ ਵੱਡੇ ਘੱਲੂ ਘਾਰਾ ਕੋਪਰ ਹੀੜੇ ਜਾਉਂਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਹਨਗੇ ਛੋਟੇ ਕੱਲੂ ਕਾਰਾ ਕੁਮਾਣੀ ਜਾਓਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਲਿਖਣਗੇ ਬਾਰਡਰ ਤੇ ਜਾਓਗੇ ਭਗਵਾਨ ਵਾਲਮੀਕ ਦੀ ਯਾਦ ਤੇ ਦੇਖੋਗੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇਖਣਗੇ ਜੇ ਹੈਰੀਟੇਜ ਸਟਰੀਟ ਦਾ ਭਾਵੇਂ ਮੁੱਖ ਮੰਤਰੀ ਬਾਦਲ ਸਾਹਿਬ ਸੀ ਪਰ ਮੈਂ ਸਮਝਦਾ ਕਿ ਉਹ ਗੁਰੂ ਦੀ ਹਜ਼ੂਰੀ ਚ ਬਿਲਕੁਲ ਗਲਤ ਨਹੀਂ ਕਹਿਣਾ ਚਾਹੀਦਾ ਉਹ ਫੈਸਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਆਪ ਲੈ ਕੇ ਆਪ ਲਾਗੂ ਕਰਾ ਕੇ ਸਿਰ ਤੇ ਖੜੇ ਹੋ ਕੇ 200 ਕਰੋੜ ਦਾ ਪ੍ਰੋਜੈਕਟ ਮਹੀਨਿਆਂ ਚ ਜਿਹੜਾ ਸਾਲਾਂ ਚ ਨਹੀਂ ਸੀ ਉਹਨਾਂ ਉਹ ਕਰਾਇਆ। ਤੋਂ ਮੈਂ ਅੱਜ ਸਾਧ ਸੰਗਤ ਬੇਨਤੀ ਇਹੀ ਕਰਦਾ ਮੈਨੂੰ ਵੜਦੇ ਆ ਪ੍ਰੈਸ ਆਲੇ ਪੁੱਛਣ ਲੱਗੇ ਕਿ ਅੱਜ ਦੇ ਰਾਜਨੀਤੀ ਤੇ ਉਦੋਂ ਦੀ ਰਾਜਨੀਤੀ ਦਾ ਕੀ ਫਰਕ ਸੀ? ਮੈਂ ਕਿਹਾ ਫਰਕ ਤਾਂ ਤਾਂ ਹੋਵੇ ਜੇ ਹੋਵੇ ਮੁਕਾਬਲਾ ਹੀ ਕੋਈ ਨਹੀਂ ਸੀ। ਸੰਗਤ ਗੁਰਦੁਆਰਿਆਂ ਚ ਸੁਣੀ ਹੈ। ਸੰਗਤ ਦਰਸ਼ਨ ਦੀ ਜੇ ਟਰਮਨੋਲੋਜੀ ਸ਼ੁਰੂ ਹੋਈ ਹੈ ਜੇ ਲਬਜ਼ ਸ਼ੁਰੂ ਹੋਇਆ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਵਾ ਨੇ ਸ਼ੁਰੂ ਕੀਤਾ ਹੈ ਜਦ ਕਹਿੰਦੇ ਸੀ ਇਹਨਾਂ ਦੇ ਤਾਂ ਨਾਰੇ ਲਿਖਦੇ ਆ ਸਰਕਾਰ ਤੁਹਾਡੇ ਦਰ ਆਉ ਸਰਕਾਰ ਤੁਹਾਡੇ ਦਵਾਰ ਜਾ ਕੇ ਬੈਠਦੀ ਸੀ ਸੋ ਮੈਂ ਅੱਜ ਜਿੱਥੇ ਉਸ ਮਹਾਨ ਸ਼ਖਸੀਅਤ ਨੂੰ ਨਮਸਕਾਰ ਕਰਦਾ ਮਾਨਪ੍ਰੀਤ ਜੀ ਕਹਿੰਖਰੀ ਗੱਲ ਕਹੇ ਕਿ ਮੈਂ ਸਰ ਸੁਖਵੀਰ ਸਿੰਘ ਜੀ ਗੱਲ ਖਤਮ ਕਰੂੰਗਾ ਉਹ ਕਹਿੰਦੇ ਗਰੇਵਾਲ ਸਾਹਿਬ ਅੱਜ ਗੱਲ ਦੇ ਤਾਂ ਪੋਲੀਟੀਕਲ ਬੜੇ ਸ਼ਾਰਟ ਸਾਈਟਡ ਲੋਕ ਨੇ ਦੂਰ ਦੇਖਦੇ ਹੀ ਨਹੀਂ ਕਹਿੰਦੇ ਮਨਪ੍ਰੀਤ ਗਿੱਦੜ ਵਾਹੋਂ ਲੜਦਾ ਮੈਂ ਗਿੱਦੜ ਵਾਹੋਂ ਲੜਦਾ ਹੁੰਦਾ ਸੀ ਕਿਉਂਕਿ ਉਹ ਮੇਰੇ ਤੇ ਜਦ ਕਦੇ ਇਕੱਲੇ ਅਸੀਂ ਬੈਠੇ ਹੁੰਣਾ ਉਹਨਾਂ ਨੇ ਮੈਨੂੰ ਬਹੁਤ ਪਰਿਵਾਰ ਦੀਆਂ ਗੱਲਾਂ ਸੁਣਾਉਣੀਆਂ ਕਹਿੰਦੇ ਮੈਂ ਲੰਬੀ ਤੋਂ ਲੜਨ ਲੱਗ ਪਿਆ ਲੰਬੀ ਦਾਸ ਦੇਖਦਾ ਹੁੰਦਾ ਸੀ ਕਹਿੰਦੇ ਜਾਂ ਦਾਸ ਜੀ ਗਏ ਤੇ ਜਿਹੜੇ ਦਾਸ ਦੇ ਮਿਲਣ ਆਲੇ ਸੀ ਉਹਨਾਂ ਦੇ ਘਰ ਤੇ ਕਾਂਗਰਸ ਦਾ ਝੰਡਾ ਲੱਗਿਆ ਤੇ ਦਾਸ ਜੀ ਅੰਦਰ ਚਲੇ ਗਏ ਕਹਿੰਦੇ ਯਾਰ ਇਹ ਸਾਰੀ ਤਾਂ ਪਾਸੇ ਹੀ ਲੜਦੇ ਸਾਨੂੰ ਵੋਟਾਂ ਪਾਉਣਾ ਹੈ ਉਹ ਕਹਿੰਦੇ ਦਾਸ ਜੀ ਤੁਸੀਂ ਲੇਟ ਹੋ ਗਏ ਸੀ ਤਾਂ ਹਾਂ ਕਹਿਤੀ ਕਹਿੰਦੇ ਚਲ ਚਾਹ ਤਾਂ ਪਿਓ ਕਹਿੰਦੇ ਚਾਹ ਪੀ ਆਈ ਕਹਿੰਦੇ ਫਿਰ ਮੇਰੇ ਅੱਜ ਦਾ ਮਾਣ ਕੀ ਰੱਖਿਆ ਬਈ ਕਹਿੰਦੇ ਉੱਠਣ ਤੋਂ ਪਹਿਲਾਂ ਅੱਧੀਆਂ-ਅੱਧੀਆਂ ਵੋਟਾਂ ਕਰਾ ਕੇ ਉੱਠੇ ਤੇ ਨਾਲ ਵਾਅਦਾ ਲੈ ਕੇ ਉੱਠੇ ਕਿ ਅਗਲੀ ਵਾਰ ਤੁਹਾਡਾ ਹੀ ਚਣਦਾ ਹੋ ਤੇ ਤੁਹਾਡੇ ਨਾਲ ਹੀ ਸਾਰਾ ਪਰਿਵਾਰ ਖੜੂ ਕਹਿੰਦੇ ਅੱਜ ਵਾਲਾ ਤਾਂ ਕਹਿੰਦਾ ਇੱਕ ਬੰਦਾ ਪਾਸੇ ਤੁਰਿਆ ਫਿਰਦਾ ਮੋਢਾ ਮਾਰ ਕੇ ਚਲੇ ਜਾਂਦਾ ਰਾਜਨੀਤੀ ਕਹਿੰਦੇ ਇਸ ਕਰਕੇ ਰਹਿ ਗਈ ਕਹਿੰਦੇ ਰਾਜਨੀਤੀ ਆ ਇਹ اسی ਜਿਹੜੀ ਉਦੋਂ-ਉਦੋਂ ਕੀਤੀ ਹੋਈ ਹੈ ਸੋ ਮੈਂ ਖਾਲਸਾ ਜੀ ਕੋਈ ਬੇਨਤੀ ਕਰਨੀ ਚਾਹੁੰਦਾ ਸਾਨੂੰ ਸਭ ਨੂੰ ਅਰਦਾਸ ਕਰਨੀ ਚਾਹੀਦੀ ਹੈ ਜਿਵੇਂ ਮਨਪ੍ਰੀਤ ਜੀ ਨੇ ਕਿਹਾ ਸਾਨੂੰ ਪਰਮਾਤਮਾ ਸ਼ਕਤੀ ਦੇਵੇ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲੰਮੀ ਉਮਰ ਦ੍ਰਿੜ ਰਾਧਾ ਤੇ ਵਿਸ਼ਵਾਸ ਦੇਵੇ ਤਾਂ ਕਿ ਉਹ ਇਸ ਵਿਖੜੇ ਸਮੇਂ ਵਿੱਚ ਪੰਥ ਤੇ ਪੰਜਾਬ ਦੀ ਅਗਵਾਨੀ ਕਰ ਸਕਣ ਕਿਉਂਕਿ ਬੜਾ ਔਖਾ ਹੈ ਕੰਢੇ ਆਏ ਵਿਸ਼ੇ ਪੈਰ ਪੈਰ ਤੇ ਕੰਢੇ ਵਿਸ਼ੇ ਆ ਪਰ ਹਿੰਮਤ ਏ ਦਲੇਰੀ ਤੇ ਪੰਥ ਤੇ ਪੰਜਾਬ ਪ੍ਰਤੀ ਵਫਾਦਾਰੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਨੂੰ ਸਲਾਮ ਕਰਦਾ ਹਾਂ ਅੱਗੇ ਗੁਰੂ ਅੱਗੇ ਹੀ ਅਰਦਾਸ ਕਰਦਾ ਹਾਂ ਕਿ ਸੱਚੇ ਪਾਤਸ਼ਾਹ ਸਾਡੇ ਇਸ ਭਰਾ ਨੂੰ ਸਾਡੇ ਇਸ ਲੀਡਰ ਨੂੰ ਹਮੇਸ਼ਾ ਮੇਰਾ ਭਰਿਆ ਸਿਰ ਤੇ ਹੱਥ ਰੱਖੀ ਤਾਂ ਕਿ ਆਉਣ ਵਾਲਾ ਲੰਮਾ ਸਮਾਂ ਇਹ ਪੰਥ ਪੰਜਾਬ ਤੇ ਪੰਜਾਬੀਆਂ ਦੀ ਸੇਵਾ ਕਰ ਸਕਣ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੱਲੋਂ ਪਾਈਆ� ਹੋਈਆਂ ਪੈੜਾਂ ਤੇ ਅਸੀਂ ਚੱਲਦੇ ਹੋਏ ਚੜ੍ਹਦੀ ਕਲਾ ਵੱਲ ਜਾਈਏ ਚੰਗੇ ਤੇ ਖੁਸ਼ਹਾਲ ਪੰਜਾਬ ਵੱਲ ਜਾਈਏ ਐਨੀਆਂ ਹੀ ਬੇਨਤੀਆਂ ਕਰਕੇ ਆਪਣੀ ਬੇਨਤੀ ਸਮਾਪਤ ਕਰਦੇ ਹਾਂ ਪੋਲ ਚੁੱਕ ਦੀ ਦਿਓ ਖਿਮਾ ਕਰੋ ਫਤਿਹ ਪ੍ਰਵਾਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ